ਦੋਸਤੋ, ਲੁਧਿਆਣੇ ਸ਼ਹਿਰ ਦਾ ਇੱਕ ਬਹੁਤ ਵੱਡਾ ਕਾਰੋਬਾਰੀ ਅਤੇ ਆਮ ਆਦਮੀ ਪਾਰਟੀ ਦਾ ਖਾਸ ਵਰਕਰ ਪਿਛਲੇ ਦੋ ਦਿਨ ਪਹਿਲਾਂ ਮੀਡੀਆ ਵਿੱਚ ਆ ਕੇ ਇੱਕ ਖੁਲਾਸਾ ਕਰਦਾ ਹੈ। ਉਸ ਦੇ ਬਹੁਤ ਸਾਰੀਆਂ ਸੱਟਾਂ ਵੱਜੀਆਂ ਹੋਈਆਂ ਸਨ। ਰੋਂਦੇ ਹੋਏ ਇਸ ਸ਼ਖਸ ਨੂੰ ਜਿਸ ਕਿਸੇ ਨੇ ਵੀ ਵੇਖਿਆ, ਉਹਦਾ ਦਿਲ ਪਸੀਜਿਆ ਗਿਆ ਕਿ ਇਸ ਵਿਚਾਰੇ ਨਾਲ ਤਾਂ ਕੋਈ ਬਹੁਤ ਵੱਡਾ ਧੱਕਾ ਹੋ ਗਿਆ ਹੈ। ਮੀਡੀਆ ਵਿੱਚ ਇਹ ਸ਼ਖਸ ਆ ਕੇ ਇੱਕ ਬਿਆਨ ਦਿੰਦਾ ਹੈ ਕਿ ਮੈਂ ਪਿਛਲੀ ਰਾਤ ਆਪਣੀ ਪਤਨੀ ਨੂੰ ਬਾਹਰ ਡਿਨਰ ਕਰਵਾਉਣ ਲੈ ਕੇ ਗਿਆ ਸੀ, ਜਿੱਥੇ ਉਹਨਾਂ ਦੋਹਾਂ ਦੇ ਨਾਲ ਇੱਕ ਬਹੁਤ ਵੱਡੀ ਵਾਰਦਾਤ ਵਾਪਰ ਗਈ। ਲੁਧਿਆਣੇ ਦਾ ਇੱਕ ਕਾਰੋਬਾਰੀ ਜਿਸ ਦਾ ਨਾਮ ਅਨੋਖ ਮਿੱਤਲ ਹੁੰਦਾ, ਪੁਲਿਸ ਕੋਲ ਅਤੇ ਮੀਡੀਆ ਸਾਹਮਣੇ ਇੱਕ ਖੁਲਾਸਾ ਕਰਦਾ ਹੈ ਕਿ ਬੀਤੀ ਰਾਤ ਉਹ ਅਤੇ ਉਸ ਦੀ ਪਤਨੀ ਲੁਧਿਆਣੇ ਡੇਹਲੋਂ ਰੋਡ ਤੋਂ ਡਿਨਰ ਕਰਕੇ ਜਦੋਂ ਵਾਪਸ ਆਪਣੇ ਘਰ ਆ ਰਹੇ ਸਨ, ਤਾਂ ਰਸਤੇ ਵਿੱਚ ਕਿਸੇ ਸੁੰਨਸਾਨ ਜਗ੍ਹਾ ਤੇ ਜਦੋਂ ਉਹ ਥੋੜ੍ਹਾ ਰੁਕਦੇ ਹਨ ਤਾਂ ਉੱਥੇ ਲੁਟੇਰਿਆਂ ਨੇ ਉਹਨਾਂ ਉੱਤੇ ਹਮਲਾ ਕਰ ਦਿੱਤਾ। ਲੁਟੇਰਿਆਂ ਕੋਲ ਤੇਜ਼ ਧਾਰ ਹਥਿਆਰ ਸਨ ਤੇ ਹਮਲੇ ਵਿੱਚ ਅਨੋਖ ਮਿੱਤਲ ਦੀ ਪਤਨੀ ਨਿਪਸੀ ਮਿੱਤਲ, ਜਿਸ ਦੀ ਉਮਰ ਮਸਾਂ ਤੇਤੀ ਕੁ ਸਾਲ ਦੀ ਸੀ, ਉਸ ਦਾ ਕਤਲ ਕਰ ਦਿੱਤਾ ਗਿਆ। ਅਨੋਖ ਮਿੱਤਲ ਆਪ ਵੀ ਕਾਫੀ ਜ਼ਖਮੀ ਹੋ ਗਿਆ। ਸਥਾਨਕ ਲੋਕਾਂ ਨੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ। ਲੁਟੇਰੇ ਉਸ ਦੀ ਕਾਰ ਅਤੇ ਪੈਸੇ ਲੈ ਕੇ ਫਰਾਰ ਹੋ ਗਏ। ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਇੱਕ ਵਾਰ ਪੂਰਾ punjab ਦਹਿਲ ਗਿਆ ਕਿ ਲੁਧਿਆਣੇ ਵਰਗੇ ਵੱਡੇ ਸ਼ਹਿਰ ਵਿੱਚ ਅਜਿਹੀ ਵਾਰਦਾਤ ਹੋ ਜਾਣੀ ਇੱਕ ਬਹੁਤ ਵੱਡੀ ਘਟਨਾ ਸੀ। ਸਾਰਾ ਮੀਡੀਆ ਵੀ ਲੁਧਿਆਣੇ ਪਹੁੰਚ ਜਾਂਦਾ ਹੈ ਕਿਉਂਕਿ ਨਿਪਸੀ ਮਿੱਤਲ ਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਵੱਢਿਆ ਟੁੱਕਿਆ ਗਿਆ ਸੀ। ਪੀੜਤ ਪਰਿਵਾਰ ਮੀਡੀਆ ਵਿੱਚ ਆਉਣ ਤੋਂ ਬਾਅਦ ਪੂਰੇ ਇਲਾਕੇ ਅਤੇ ਰਿਸ਼ਤੇਦਾਰਾਂ ਵੱਲੋਂ ਧਰਨਾ ਲਗਾ ਦਿੱਤਾ ਜਾਂਦਾ ਹੈ ਕਿ ਜਲਦੀ ਤੋਂ ਜਲਦੀ ਦੋਸ਼ੀ ਗ੍ਰਿਫਤਾਰ ਕੀਤੇ ਜਾਣ। ਪੀੜਤ ਅਨੋਖ ਮਿੱਤਲ ਵੀ ਧਰਨੇ ਵਿੱਚ ਬੈਠਦਾ ਹੈ, ਜਿਸ ਤੋਂ ਬਾਅਦ ਪੁਲਿਸ ਉੱਤੇ ਪ੍ਰੈਸ਼ਰ ਵੱਧਦਾ ਹੈ ਤੇ ਮਾਮਲੇ ਦੀ ਜਾਂਚ ਤੇਜ਼ੀ ਨਾਲ ਸ਼ੁਰੂ ਹੋ ਜਾਂਦੀ ਹੈ। ਪਰ ਜਦੋਂ ਪੁਲਿਸ ਪੀੜਤ ਅਨੋਖ ਮਿੱਤਲ ਤੋਂ ਹੀ ਕੋਈ ਸਵਾਲ ਜਵਾਬ ਕਰਦੀ ਹੈ ਤਾਂ ਇੱਕ ਬਹੁਤ ਵੱਡਾ ਸੱਚ ਨਿਕਲ ਕੇ ਸਾਹਮਣੇ ਆਉਂਦਾ ਹੈ, ਜਿਸ ਤੇ ਕਿਸੇ ਨੂੰ ਵੀ ਵਿਸ਼ਵਾਸ ਨਹੀਂ ਸੀ ਹੋ ਰਿਹਾ, ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਕੋਈ ਵਿਅਕਤੀ ਇੰਨਾ ਸ਼ਾਤਰ ਅਪਰਾਧੀ ਕਿਵੇਂ ਹੋ ਸਕਦਾ ਹੈ, ਕਿਵੇਂ ਇਸ਼ਕ ਦੇ ਵਿੱਚ ਅੰਨ੍ਹਾ ਹੋਇਆ ਬੰਦਾ ਆਪਣਾ ਘਰ ਆਪਣੇ ਹੱਥੀਂ ਬਰਬਾਦ ਕਰ ਬੈਠਦਾ ਹੈ ਤੇ ਆਪਣੇ ਉੱਤੇ ਹੀ ਕਿਵੇਂ ਜ਼ੁਲਮਾਂ ਦੀ ਇੰਤਹਾ ਕਰ ਦਿੰਦਾ ਹੈ, ਕਿਵੇਂ ਕੋਈ ਆਮ ਜਿਹਾ ਬੰਦਾ ਐਕਟਿੰਗ ਦੇ ਵਿੱਚ ਕਿਸੇ ਬਾਲੀਵੁੱਡ ਦੇ ਅਦਾਕਾਰਾਂ ਨੂੰ ਵੀ ਪਿੱਛੇ ਛੱਡ ਸਕਦਾ। ਇਸ ਪੂਰੇ ਮਾਮਲੇ ਦੀ ਅਸਲ ਸੱਚਾਈ ਤੁਹਾਨੂੰ ਇਸ ਵੀਡੀਓ ਤੋਂ ਪਤਾ ਲੱਗੇਗੀ। ਪਰ ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਦੋਂ ਇਹ ਕਾਰੋਬਾਰੀ ਅਨੋਖ ਮਿੱਤਲ ਆਪਣੀ ਕਹਾਣੀ ਲੈ ਕੇ ਮੀਡੀਆ ਸਾਹਮਣੇ ਆਇਆ ਤਾਂ ਜਿਸ ਕਿਸੇ ਨੇ ਵੀ ਇਸ ਕਹਾਣੀ ਨੂੰ ਸੁਣਿਆ, ਉਹੀ ਪੁਲਿਸ ਅਤੇ ਪ੍ਰਸ਼ਾਸਨ ਉੱਤੇ ਭੜਕ ਉੱਠਿਆ ਕਿ punjab ਦੇ ਵੱਡੇ ਸ਼ਹਿਰਾਂ ਵਿੱਚ ਵੀ ਇੰਨੇ ਮਾੜੇ ਹਾਲਾਤ ਹੋ ਗਏ ਹਨ। ਪੁਲਿਸ ਜਦੋਂ ਚੌਂ ਤਰਫਿਓਂ ਘਿਰ ਗਈ ਤਾਂ ਜਾਂਚ ਬੜੀ ਤੇਜ਼ੀ ਦੇ ਨਾਲ ਸ਼ੁਰੂ ਕੀਤੀ ਗਈ। ਉਧਰੋਂ ਧਰਨਾ ਵੀ ਲੱਗ ਚੁੱਕਾ ਸੀ, ਉਹ ਵੀ ਦਬਾਅ ਪ੍ਰਸ਼ਾਸਨ ਉੱਤੇ ਹੀ ਪੈ ਰਿਹਾ ਹੁੰਦਾ ਹੈ। ਪਰ ਜਦੋਂ ਦੋ ਦਿਨਾਂ ਬਾਅਦ ਪੁਲਿਸ ਇੱਕ ਖੁਲਾਸਾ ਕਰਦੀ ਹੈ, ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ, ਜਿਸ ਵਿੱਚ ਉੱਚ ਅਧਿਕਾਰੀ ਕੁਲਦੀਪ ਚਾਹਲ ਵੱਲੋਂ ਦੱਸਿਆ ਜਾਂਦਾ ਹੈ ਕਿ ਪੀੜਤ ਅਨੋਖ ਮਿੱਤਲ ਲੁਧਿਆਣੇ ਵਿੱਚ ਬੈਟਰੀਆਂ ਦਾ ਇੱਕ ਬਹੁਤ ਵੱਡਾ ਕਾਰੋਬਾਰੀ ਸੀ, ਜੋ ਕੁਝ ਸਮਾਂ ਪਹਿਲਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ।
ਅਨੋਖ ਮਿੱਤਲ ਨੇ ਆਪਣੇ ਕਾਰੋਬਾਰ ਲਈ ਆਪਣੇ ਬਹੁਤ ਸਾਰੇ ਕਾਮੇ ਵੀ ਰੱਖੇ ਹੋਏ ਸਨ। ਉਸ ਦੇ ਕਾਰੋਬਾਰ ਵਿੱਚ ਕਰੀਬ ਦੋ ਸਾਲ ਪਹਿਲਾਂ ਇੱਕ ਪ੍ਰਤੀਕਸ਼ਾ ਨਾਮ ਦੀ ਕੁੜੀ ਨੌਕਰੀ ਕਰਨ ਆਉਂਦੀ ਹੈ। ਦੁਕਾਨ ਤੇ ਕੰਮ ਕਰਦੇ ਦੌਰਾਨ ਹੀ ਮਾਲਕ ਅਨੋਖ ਮਿੱਤਲ ਤੇ ਉਸ ਦੀ ਨੌਕਰੀ ਕਰਨ ਆਈ ਪ੍ਰਤੀਕਸ਼ਾ ਵਿਚਾਲੇ ਨਜਾਇਜ਼ ਸਬੰਧ ਬਣ ਜਾਂਦੇ ਹਨ। ਹੌਲੀ-ਹੌਲੀ ਦੋਵੇਂ ਇੱਕ ਦੂਜੇ ਦੇ ਇਸ਼ਕ ਵਿੱਚ ਅੰਨ੍ਹੇ ਹੋ ਗਏ। ਆਪਣੇ ਪਤੀ ਦੇ ਇਹਨਾਂ ਨਜਾਇਜ਼ ਸਬੰਧਾਂ ਬਾਰੇ ਅਨੋਖ ਮਿੱਤਲ ਦੀ ਪਤਨੀ ਨਿਪਸੀ ਮਿੱਤਲ ਨੂੰ ਵੀ ਕਿਤੋਂ ਸੂਹ ਮਿਲ ਜਾਂਦੀ ਹੈ, ਜਿਸ ਕਾਰਨ ਦੋਹਾਂ ਵਿਚਕਾਰ ਘਰੇਲੂ ਕਲੇਸ਼ ਸ਼ੁਰੂ ਹੋ ਗਿਆ। ਇਸ ਝਗੜੇ ਤੋਂ ਤੰਗ ਆ ਕੇ ਅਨੋਖ ਮਿੱਤਲ ਨੇ ਆਪਣੀ ਉਸ ਮਸ਼ੂਕ ਨੂੰ ਛੱਡਣ ਦੀ ਥਾਂ ਤੇ ਆਪਣੀ ਪਤਨੀ ਨੂੰ ਹੀ ਰਸਤੇ ਵਿੱਚੋਂ ਹਟਾਉਣ ਦੀ ਇੱਕ ਖਤਰਨਾਕ ਸਾਜ਼ਿਸ਼ ਘੜੀ। ਅਨੋਖ ਇਸ਼ਕ ਦੇ ਵਿੱਚ ਇੰਨਾ ਗਿਰ ਚੁੱਕਾ ਸੀ ਕਿ ਹੁਣ ਬਸ ਉਹ ਉਸ ਲੜਕੀ ਪ੍ਰਤੀਕਸ਼ਾ ਦੇ ਨਾਲ ਹੀ ਆਪਣਾ ਘਰ ਵਸਾਉਣਾ ਚਾਹੁੰਦਾ ਸੀ। ਪਤਨੀ ਨੂੰ ਰਸਤੇ ਵਿੱਚੋਂ ਹਟਾਉਣ ਦੀ ਸਾਜ਼ਿਸ਼ ਵਿੱਚ ਪ੍ਰਤੀਕਸ਼ਾ ਵੀ ਸ਼ਾਮਲ ਹੁੰਦੀ ਹੈ। ਦੋਹਾਂ ਵੱਲੋਂ ਇੱਕ ਗੁਰਪ੍ਰੀਤ ਗੋਪੀ ਨਾਮ ਦੇ ਬੰਦੇ ਦੇ ਨਾਲ ਸੰਪਰਕ ਕੀਤਾ ਜਾਂਦਾ। ਗੁਰਪ੍ਰੀਤ ਗੋਪੀ ਨੂੰ ਢਾਈ ਲੱਖ ਰੁਪਈਏ ਦੇ ਕੇ ਪਤਨੀ ਦੀ ਸੁਪਾਰੀ ਦਿੱਤੀ ਜਾਂਦੀ ਹੈ, ਜਿਸ ਵਿੱਚੋਂ ਪੰਜਾਹ ਹਜ਼ਾਰ ਰੁਪਏ ਐਡਵਾਂਸ ਅਨੋਖ ਵੱਲੋਂ ਦਿੱਤੇ ਗਏ ਤੇ ਬਾਕੀ ਦਾ ਦੋ ਲੱਖ ਨਿਪਸੀ ਨੂੰ ਮਾਰਨ ਤੋਂ ਬਾਅਦ ਦੇਣੇ ਸਨ। ਇਹ ਸਾਰੇ ਆਰੋਪੀ ਬੈਠ ਕੇ ਨਿਪਸੀ ਮਿੱਤਲ ਦੇ ਕਤਲ ਦੀ ਪਲੈਨਿੰਗ ਕਰਦੇ ਹਨ, ਪਰ ਉਸ ਵਿਚਾਰੀ ਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੁੰਦੀ। ਪਲਾਨ ਬਣਦਾ ਹੈ ਕਿ ਅਨੋਖ ਮਿੱਤਲ ਆਪਣੀ ਪਤਨੀ ਨਿਪਸੀ ਨੂੰ ਖਾਣਾ ਖਵਾਉਣ ਦੇ ਬਹਾਨੇ ਬਾਹਰ ਲੈ ਕੇ ਜਾਵੇਗਾ ਤੇ ਫਿਰ ਕਿਸੇ ਇੱਕ ਸੁਨਸਾਨ ਜਗ੍ਹਾ ਤੇ ਲਿਜਾ ਕੇ ਉਹ ਦੂਜੇ ਸਾਥੀਆਂ ਹੱਥੋਂ ਉਸ ਦਾ ਕਤਲ ਕਰਵਾ ਦੇਵੇਗਾ। ਹੁੰਦਾ ਵੀ ਇਸੇ ਤਰ੍ਹਾਂ ਹੀ ਹੈ। ਬਹਾਨਾ ਬਣਾ ਕੇ ਕਿਸੇ ਸੁਨਸਾਨ ਖਾਲੀ ਜਗ੍ਹਾ ਤੇ ਗੱਡੀ ਰੋਕ ਕੇ ਅਨੋਖ ਮਿੱਤਲ ਬਾਥਰੂਮ ਦੇ ਬਹਾਨੇ ਗੱਡੀ 'ਚੋਂ ਬਾਹਰ ਨਿਕਲ ਜਾਂਦਾ ਹੈ ਤੇ ਪੁਲਿਸ ਮੁਤਾਬਕ ਖਾਣਾ ਖਾ ਕੇ ਤੁਰਨ ਲੱਗਾ ਅਨੋਖ ਆਪਣੇ ਸਾਥੀਆਂ ਨੂੰ ਜਾਣਕਾਰੀ ਦੇ ਦਿੰਦਾ ਕਿ ਹੁਣ ਅਸੀਂ ਇੱਥੋਂ ਤੁਰ ਪਏ ਹਾਂ। ਗੱਡੀ ਰੋਕ ਕੇ ਜਦੋਂ ਅਨੋਖ ਬਾਥਰੂਮ ਬਹਾਨੇ ਬਾਹਰ ਨਿਕਲਦਾ ਤਾਂ ਉਸੇ ਵਕਤ ਉਸਦੇ ਦੂਜੇ ਸਾਥੀ ਵੀ ਉੱਥੇ ਪਹੁੰਚ ਜਾਂਦੇ ਤੇ ਉਹਨਾਂ ਨੇ ਪਹਿਲਾਂ ਅਨੋਖ ਤੇ ਮਾਮੂਲੀ ਜਿਹਾ ਹਮਲਾ ਕੀਤਾ ਤਾਂ ਜੋ ਨਿਪਸੀ ਗੱਡੀ ਤੋਂ ਬਾਹਰ ਨਿਕਲ ਆਵੇ। ਆਪਣੇ ਪਤੀ ਤੇ ਹਮਲਾ ਹੁੰਦਾ ਵੇਖ ਜਦੋਂ ਉਹ ਵੀ ਗੱਡੀ 'ਚੋਂ ਹੇਠਾਂ ਉਤਰ ਜਾਂਦੀ ਹੈ ਤਾਂ ਆਰੋਪੀ ਉਸ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਤਾਬੜਤੋੜ ਹਮਲਾ ਕਰ ਦਿੰਦੇ ਹਨ। ਕਈ ਵਾਰ ਉਸ ਤੇ ਕੀਤੇ ਗਏ। ਜਦੋਂ ਉਹਨਾਂ ਨੂੰ ਯਕੀਨ ਹੋ ਗਿਆ ਕਿ ਹੁਣ ਨਿਪਸੀ ਮਰ ਗਈ ਤਾਂ ਫਿਰ ਜਾ ਕੇ ਉਹ ਰੁਕੇ ਤੇ ਉੱਥੋਂ ਫਰਾਰ ਹੋ ਗਏ। ਪਲੈਨਿੰਗ ਦੇ ਤਹਿਤ ਬਾਅਦ ਵਿੱਚ ਅਨੋਖ ਮਿੱਤਲ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ, ਜਿੱਥੋਂ ਬਾਅਦ ਵਿੱਚ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਗਿਆ। ਇਸ ਤੋਂ ਬਾਅਦ ਸਭ ਨੂੰ ਬੇਵਕੂਫ ਬਣਾਉਣ ਦੇ ਲਈ ਆਰੋਪੀ ਅਨੋਖ ਮਿੱਤਲ ਮੀਡੀਆ ਵਿੱਚ ਆਉਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਨਿਪਸੀ ਤੇ ਇੰਨੇ ਵਾਰ ਕੀਤੇ ਗਏ ਸਨ ਕਿ ਉਸ ਦੀ ਧੌਣ, ਹੱਥ, ਪੈਰ, ਲੱਤਾਂ ਸਭ ਤੇਜ਼ਧਾਰ ਹਥਿਆਰ ਨਾਲ ਵੱਢ ਦਿੱਤੇ ਗਏ। ਪੁਲਿਸ ਨੇ ਜਦੋਂ ਥੋੜ੍ਹਾ ਸਖਤੀ ਦੇ ਨਾਲ ਅਨੋਖ ਮਿੱਤਲ ਤੋਂ ਜਾਂਚ ਪੜਤਾਲ ਕੀਤੀ ਤਾਂ ਉਸਨੇ ਸਭ ਕੁਝ ਸੱਚ-ਸੱਚ ਉਗਲ ਦਿੱਤਾ, ਜਿਸ ਤੋਂ ਬਾਅਦ ਉਸ ਦੇ ਸਮੇਤ ਉਸ ਦੀ ਮਸ਼ੂਕ ਪ੍ਰਤੀਕਸ਼ਾ ਅਤੇ ਹੋਰ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਇਸ ਪੂਰੇ ਮਾਮਲੇ ਵਿੱਚ ਸ਼ਾਮਲ ਸਨ, ਜਦਕਿ ਮੁੱਖ ਆਰੋਪੀ ਗੁਰਪ੍ਰੀਤ ਗੋਪੀ ਅਜੇ ਫਰਾਰ ਹੈ। ਦੇਖੋ, ਇਸ਼ਕ ਜਾਂ ਫਿਰ ਹਵਸ ਬੰਦੇ ਤੋਂ ਕੀ ਕੀ ਕਰਵਾ ਦਿੰਦਾ ਹੈ। ਜਦੋਂ ਪਤੀ ਤੇ ਹਮਲਾ ਹੋਇਆ ਤਾਂ ਪਤਨੀ ਫਿਰ ਵੀ ਗੱਡੀ ਤੋਂ ਬਾਹਰ ਭੱਜ ਕੇ ਨਿਕਲ ਆਈ, ਪਰ ਇਸ਼ਕ ਵਿੱਚ ਅੰਨ੍ਹੇ ਹੋਏ ਪਤੀ ਨੂੰ ਰਤਾ ਜਿੰਨਾ ਵੀ ਉਸ ਤੇ ਤਰਸ ਨਹੀਂ ਆਇਆ, ਨਾ ਹੀ ਉਸਨੇ ਆਪਣੇ ਬੱਚਿਆਂ ਦਾ ਖਿਆਲ ਰੱਖਿਆ। ਦੱਸਿਆ ਜਾ ਰਿਹਾ ਹੈ ਕਿ ਅਨੋਖ ਮਿੱਤਲ ਅਤੇ ਨਿਪਸੀ ਮਿੱਤਲ ਦੇ ਦੋ ਛੋਟੇ-ਛੋਟੇ ਬੱਚੇ ਹਨ, ਜਿਨ੍ਹਾਂ ਕੋਲੋਂ ਉਹਨਾਂ ਦੇ ਪਿਓ ਨੇ ਹੀ ਉਹਨਾਂ ਦੀ ਮਾਂ ਨੂੰ ਖੋਹ ਲਿਆ। ਉਹਨਾਂ ਦਾ ਸਕਾ ਬਾਪ ਹੀ ਉਹਨਾਂ ਦੀ ਮਾਸੂਮੀਅਤ ਦਾ ਵੈਰੀ ਬਣ ਗਿਆ। ਅੱਜ ਕਿੱਧਰ ਨੂੰ ਜਾ ਰਿਹਾ ਹੈ ਸਾਡਾ ਸਮਾਜ? ਜੇ ਪਤਨੀ ਨਾਲ ਨਹੀਂ ਰਹਿਣਾ ਸੀ ਤਾਂ ਕੋਈ ਤਲਾਕ ਵਗੈਰਾ ਵੀ ਹੋ ਸਕਦਾ ਸੀ। ਪਤਨੀ ਨੂੰ ਮਾਰ ਕੇ ਕੀ ਹਾਸਲ ਹੋ ਗਿਆ? ਇਹੋ ਜਿਹੇ ਬੰਦੇ ਕਿਸੇ ਦੇ ਵੀ ਸਕੇ ਨਹੀਂ ਹੁੰਦੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਅਨੋਖ ਮਿੱਤਲ ਨਿਪਸੀ ਨੂੰ ਡਿਨਰ ਕਰਾਉਣ ਲੈ ਕੇ ਗਿਆ ਸੀ ਤਾਂ ਉੱਥੇ ਹੀ ਇੱਕ ਪਾਰਟੀ ਦੇ ਵਿੱਚ ਦੋਵਾਂ ਨੇ ਡਾਂਸ ਵੀ ਰਲ ਕੇ ਕੀਤਾ, ਜਿਸ ਦੀ ਵੀਡੀਓ ਖੁਦ ਅਨੋਖ ਮਿੱਤਲ ਵੱਲੋਂ ਬਣਾਈ ਗਈ। ਪਰ ਨਿਪਸੀ ਮਿੱਤਲ ਆਪਣੇ ਪਤੀ ਦੇ ਅਸਲੀ ਚਿਹਰੇ ਨੂੰ ਪਛਾਣਨ ਵਿੱਚ ਦੇਰੀ ਕਰ ਗਈ। ਜਦੋਂ ਤੱਕ ਉਸ ਨੂੰ ਇਸ ਰਾਖਸ਼ ਦੀ ਅਸਲੀਅਤ ਬਾਰੇ ਪਤਾ ਲੱਗਦਾ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਦੋਸਤੋ, ਜਿਸ ਵੇਲੇ ਇਹ ਵਾਰਦਾਤ ਸਾਹਮਣੇ ਆਈ ਤਾਂ ਇੱਕਦਮ ਅਨੋਖ ਮਿੱਤਲ ਨੂੰ ਮੀਡੀਆ ਸਾਹਮਣੇ ਐਕਟਿੰਗ ਕਰਦਾ ਦੇਖ ਹਰ ਕੋਈ ਧੋਖਾ ਖਾ ਗਿਆ ਸੀ ਕਿ ਸ਼ਾਇਦ ਇਸ ਬੰਦੇ ਦਾ ਸਭ ਕੁਝ ਲੁੱਟਿਆ ਗਿਆ ਹੈ, ਇਸ ਦਾ ਘਰ ਬਰਬਾਦ ਹੋ ਗਿਆ। ਪਰ ਹੁਣ ਸਾਹਮਣੇ ਆਈ ਅਸਲੀਅਤ ਨਾਲ ਹਰ ਕੋਈ ਹੈਰਾਨ ਹੈ ਕਿ ਕੋਈ ਬੰਦਾ ਹਵਸ ਦੇ ਵਿੱਚ ਇੰਨਾ ਹੇਠਾਂ ਵੀ ਗਿਰ ਸਕਦਾ ਹੈ। ਸੋ ਦੋਸਤੋ, ਇਹ ਸੀ ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਵਾਪਰੀ ਇੱਕ ਵਾਰਦਾਤ ਦੀ ਘਟਨਾ ਦੀ ਅਸਲ ਸੱਚਾਈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।